ਅੱਜ ਜਿੱਦਣ ਦੀ ਅੱਜ ਚਾਰ ਪੈਸੇ ਕੋਈ ਸਟੀਲ ਟੈਂਕਰ ਬਣਵਾਉਣਾ ਅਸੀਂ ਤੇ ਕੋਈ
ਪੈਸਿਆਂ ਤੋਂ ਬਗੈਰ ਤੇ ਭਰਾ ਸਾਧੂ ਵੀ ਨਹੀਂ ਘਰੇ ਆਉਂਦੇ। ਮੈਂ ਤੈਨੂੰ ਪੈਸਾ ਜੀ ਕੋਲ ਨਹੀਂ ਨਾ ਤੇ ਬਸ ਕੁਛ ਨਹੀਂ ਹੈਗਾ।
ਆ ਸਾਧੂ ਵੀ ਨਹੀਂ ਕਿ ਉਹ ਆਂਦਾ ਗਰੀਬ ਦੇ ਘਰ ਸਾਧੂ ਵੀ ਨਹੀਂ ਕੋਈ ਫੇਰਾ ਪਾਉਂਦਾ।
ਪੈਸਿਆਂ ਤੋਂ ਗਰੀਬ ਦੇ ਘਰ ਤੇ ਸਾਧੂ ਵੀ ਨਹੀਂ ਆਉਂਦਾ ਫੇਰਾ ਪਾਉਂਦਾ।
ਸੱਚੀ ਗੱਲ ਏ।
ਪੈਸਿਆਂ ਤੋਂ ਬਗੈਰ ਨਹੀਂ ਕੋਈ ਬਾਤ ਪੁੱਛਦਾ।
ਤੇ ਜਦੋਂ ਮੇਰੇ ਕੋਲ ਟੈਂਕਰ ਹੁੰਦਾ ਸੀ ਤੇ ਉਦੋਂ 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 ਸਾਰੇ ਹੀ ਰਾਜਨੀਤਿਕ ਬੰਦੇ ਰਾਜਨੀਤਿਕ ਬੰਦੇ ਕੀ ਜਿਹਦੀ ਮਤਲਬ ਸਾਰੇ ਫੋਨ ਕਰਕੇ ਆਂਦੇ ਹੁੰਦੇ ਹਨ, ਆ ਜਾ ਅੱਜ ਇੱਥੇ, ਇੱਥੇ ਵੇ, ਅੱਜ ਉੱਥੇ ਵੇ।
ਉਦੋਂ ਸਾਰੇ ਸਾਰੇ ਯਾਰ ਸੀ।
ਤੇ ਜਿਨ੍ਹਾਂ ਦਾ ਇੰਨਾ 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 ਨਾਂ ਲਿਆ, ਇੰਨਾ ਇੰਨਾ ਗੱਲਾਂ ਬਾਤਾਂ ਕੀਤੀਆਂ ਨੇ, ਉਹ ਉਹ ਬੰਦਿਆਂ ਨੇ ਵੀ ਵਿਸਾਰ ਛੱਡਿਆ ਸਾਨੂੰ ਤੇ।
ਕੋਈ ਨਹੀਂ ਬਾਂਹ ਫੜਦਾ, ਕੋਈ ਨਹੀਂ ਪੈਸੇ ਤੋਂ ਬਿਨਾਂ ਭਰਾ ਬਾਤ ਪੁੱਛਦਾ। ਜੇ ਪੈਸਾ ਹੀ ਤੇ ਸਭ ਕੁਝ ਹੀ।
ਤੇ ਭਾਜੀ ਮੰਨ ਲਓ ਸੇਵਾ ਤੇ ਤੁਸੀਂ ਬਹੁਤ ਕੀਤੀ ਏ, ਸੇਵਾ ਤੇ ਤੁਸੀਂ ਹਰੇਕ ਗਰੀਬ ਬੰਦੇ ਦੀ, ਜਾਨਵਰਾਂ ਦੀ,
ਪੈਸੇ ਤੋਂ
ਉਹ ਬਾਬਾ ਜੀ, ਇੱਥੇ ਬੰਦਾ ਇੱਕ ਦੂਜੇ ਦੀਆਂ ਇੱਥੇ ਲੱਤਾਂ ਖਿੱਚਦੇ ਨੇ।
ਜਿੱਥੇ ਵੀ ਮੰਨ ਲਓ। ਹੂੰ
ਇੱਥੇ ਮਤਲਬ ਸਾਡੇ ਪ੍ਰਤੀ ਤੇ ਇਹ ਅਡਾਇਆ ਗਿਆ ਨਾ ਕੁਝ ਬੰਦੇ ਸਾਡੇ ਆਪਣਿਆਂ ਨੇ, ਕੁਝ ਬਗਾਨਿਆਂ ਨੇ, ਵੀ ਇਹਨੇ ਪਤਾ ਨਹੀਂ ਕਿੰਨੇ ਕੁ ਪੈਸੇ ਕਮਾ ਲਏ ਨੇ, ਕਿਹਨੂੰ ਠੱਗੀ ਲਾ ਲਈ ਏ। ਜਿਨ੍ਹਾਂ ਦੇ ਜਿਨ੍ਹਾਂ ਨੇ ਠੱਗੀਆਂ ਲਾਈਆਂ ਉਹਨਾਂ ਦਾ ਸਾਬਤ ਵੀ ਹੋਇਆ, ਉਹਨਾਂ ਦਾ ਬਾਹਰ ਵੀ ਆਇਆ।
ਹੂੰ ਹੂੰ ਤੇ ਜੇ ਭਾਜੀ ਤੁਸੀਂ ਠੱਗੀਆਂ ਲਾਈਆਂ ਹੁੰਦੀਆਂ, ਤੁਹਾਡੀਆਂ ਗੱਡੀਆਂ ਥੋੜ੍ਹਾ ਸੇਲ ਹੁੰਦੀਆਂ।
ਠੀਕ ਹੈ ਤੇ ਨਹੀਂ?
ਤੁਸੀਂ ਜਿੱਥੇ ਵੀ ਮੰਨ ਲਓ ਪਾਣੀ ਦੀ ਲੋੜ ਏ, ਕਿਸੇ ਚੀਜ਼ ਦੀ ਲੋੜ ਏ।
ਹਾਂ, ਤੇ ਗੱਲ ਤੇ ਇਹ ਵੀ ਅਸੀਂ ਭਾ ਹੁਣ ਜ਼ਰੂਰਤ ਤੋਂ ਵੱਧ ਕੇ, ਹੁਣ ਜਿਵੇਂ ਤੂੰ ਆਨਾ ਵੀ ਕਿਤੇ ਸ਼ੈੱਡ ਦੀ ਲੋੜ ਹੋਵੇ ਤੇ ਵੀ ਮੈਨੂੰ ਸੇਵਾ ਦੱਸਿਓ ਜੇ, ਤੇ ਅਸੀਂ ਤੇ ਤੈਨੂੰ ਇਹੀ ਸਮਝਾਉਂਦੇ ਸਾਂ ਨਾ ਵੀ ਵੀਰ ਸੇਵਾ ਕਰੀ, ਵੀ ਆਪਣੀ ਸ਼ਮਤਾ ਵੇਖ ਕੇ ਕਰੀ।
ਹੂੰ ਹੂੰ ਹੂੰ
ਸੇਵਾ ਵਾਲੀ ਤੇ ਸੇਵਾ ਅਸੀਂ ਜ਼ਰੂਰ ਕੀਤੀ ਏ, ਠੀਕ ਏ, ਨਿਰਪੱਖ ਹੋ ਕੇ ਕੀਤੀ ਏ। ਹੁਣ ਆਹ ਜੱਸਾ ਮੇਰਾ ਡਰਾਈਵਰ, ਇਹ ਲੜਦਾ ਫਿਰਦਾ ਹੈਂ, ਤੇ ਅੱਜ ਭਾਜੀ ਮੈਂ ਇਹਨੂੰ ਪਿੰਡ ਪਿੰਡ ਨੂੰ ਟੁਰਨ ਲੱਗਾ ਵਾਂ ਤੇ ਅੱਧੀ ਤਨਖਾਹ ਦਿੱਤੀ ਹੈ ਜੇ, ਅੱਧੀ ਦੇਣੀ ਹੈ ਜੇ, ਪੈਸੇ ਆਉਣੇ ਨੇ।
ਹੂੰ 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 ਹੂੰ
ਜਿੱਥੇ ਚੱਲਦੀ ਸੀ ਗੱਡੀ ਉੱਥੋਂ ਹਟ ਗਈ ਏ। ਤੇ ਹੁਣ ਇਹ ਮੇਰੇ ਨਾਲ ਇਹੀ ਲੜਦਾ ਪਿਆ ਸੀ ਵੀ ਆਂਦਾ ਸੀ ਭਾਊ ਆਪਾਂ ਕੀ ਖੱਟਿਆ ਵਾ ਵੀ ਬਈ ਵੀ ਸਾਡੇ ਤੇ। ਮੈਂ ਤੈਨੂੰ ਇਹ ਗੱਲ ਦੱਸਾਂ ਵੀ ਕੋਈ ਹੋਰ ਤੇ ਹੋਰ, ਜਦੋਂ ਹੁਣ ਪਤਾ ਸੀ ਨਾ ਵੀ ਕਿਰਾਏ ਕੋਲ ਟੈਂਕਰ ਨਹੀਂ ਰਹਿ ਗਿਆ, ਤੇ ਮੈਂ ਬਾਂਸੇ ਜਦੋਂ ਇੱਕ ਵਾਰੀ ਛਪੀਲ ਦਾ ਰੌਲਾ ਹੋਇਆ, ਉੱਥੇ ਟਾਈਮ ਮੰਗਿਆ, ਉੱਥੇ ਨਾ ਦਿੱਤਾ।
ਹੂੰ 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 ਬਿਲਕੁਲ ਬਿਲਕੁਲ। ਹਾਂਜੀ ਹਾਂਜੀ। ਬਿਲਕੁਲ।
ਅਮੂਪੁਰ ਗਿਆ ਤੇ ਅਮੂਪੁਰ ਵੀ ਮੈਂ ਧੱਕੇ ਨਾਲ ਟਾਈਮ ਲਿਆ। ਜਦੋਂ ਬੰਦਾ ਮੈਂ ਮਾਇਆ ਪੱਖੋਂ ਕਮਜ਼ੋਰ ਹੋ ਜਾਂਦਾ ਨਾ, ਜਦੋਂ ਸੱਜਣ ਮਿੱਤਰ ਵੀ ਸਾਥ ਛੱਡ ਜਾਂਦੇ ਨੇ, ਉਦੋਂ ਫਿਰ ਸਟੇਜ ਸਟੇਜ ਸੈਕਟਰੀ ਵੀ ਟਾਈਮ ਦੇਣਾ ਬੰਦ ਕਰ ਜਾਂਦੇ ਨੇ।
ਬਿਲਕੁਲ ਬਿਲਕੁਲ। ਬਿਲਕੁਲ। ਹਾਂਜੀ ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਤੇ ਰਹੀ ਗੱਲ ਆਪਣਿਆਂ ਤੇ, ਚਲੋ ਉਹਨਾਂ ਸਾਰਿਆਂ ਦਾ ਭਲਾ ਹੋਵੇ, ਪਰ ਜਿਨ੍ਹਾਂ ਦਾ ਮੈਂ ਹਾ ਜਿਨ੍ਹਾਂ ਦੇ ਮੈਂ ਹੋਕੇ ਦਿੰਦਾ ਰਿਹਾ, ਉਹਨਾਂ ਉਹਨਾਂ ਨੇ ਵੀ ਮਤਲਬ ਵੀ ਚਾਹੇ ਆਪਣੇ ਪਿੰਡ ਦਾ ਵੀ ਨਾਂ ਕਿਸਾਨੀ ਅੰਦੋਲਨ 'ਚ ਲੈ ਕੇ ਗਿਆ ਤੁਰਿਆ, ਤੇ ਐਸ ਇਸ ਏਰੀਏ 'ਚੋਂ ਕਿਸਾਨੀ ਅੰਦੋਲਨ 'ਚੋਂ ਸਭ ਤੋਂ ਪਹਿਲਾਂ ਮੈਂ ਟੈਂਕਰ ਲੈ ਕੇ ਤੁਰਿਆ ਸਾਂ।
ਬਿਲਕੁਲ ਬਿਲਕੁਲ ਗੁਰਾਇਆ ਸਾਹਿਬ, ਬਿਲਕੁਲ ਬਿਲਕੁਲ।
ਤੇ ਆਹ ਆਉਣਾ ਮੇਰੇ ਨਾਲ ਚੌਵੀ ਘੰਟੇ, ਚੌਵੀ ਘੰਟੇ।
ਹੁਣ ਤੁਸੀਂ ਲੋਕਾਂ ਨੂੰ, ਆਪਣੇ ਕਿਸਾਨ ਯੂਨੀਅਨ ਨੂੰ, ਟਰੱਕ ਯੂਨੀਅਨ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਭਰਾ ਕਿਸੇ ਨੂੰ ਕੋਈ ਮੈਸੇਜ ਨਹੀਂ ਦੇਣਾ ਚਾਹੁੰਦਾ। ਸਾਰਿਆਂ ਅੱਗੇ ਰੋ ਰੋ ਕੇ ਪਿੱਟ ਕੇ ਵੇਖ ਲਿਆ, ਰਾਜਨੀਤਿਕ ਬੰਦਿਆਂ ਅੱਗੇ ਵੀ ਪਿੱਟ ਲਿਆ, ਸੰਤ ਸਮਾਜ ਅੱਗੇ ਵੀ ਰੋ ਲਿਆ, ਰਾ- ਕਿਸਾਨ ਲੀਡਰਾਂ ਅੱਗੇ ਵੀ ਰੋਲਿਆ। ਅਸੀਂ ਤੇ ਹੁਣ ਆਹ ਬਾਬਾ ਬੌਲੀ ਸਾਹਿਬ ਵਾਲਾ ਹੀ ਇੱਥੇ ਬੱਸ ਸਟੈਂਡ ਖਲੋਤੇ ਨੂੰ ਮੈਂ ਬੱਸੇ ਚੜ੍ਹਨ ਲੱਗਾ ਹੂੰ।
ਹੂੰ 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 ਹੂੰ
ਇਹ ਪਿੰਡ ਨੂੰ ਚੱਲਾ ਵਿਚਾਰਾ। ਠੀਕ ਏ, ਪੈਲੀ ਜ਼ਰੂਰ ਵੇਚਣ ਦੇ ਆ ਤਿੰਨ ਕਨਾਲਾਂ, ਵੀ ਜੇ ਉਹ ਵਿਕ ਜੇ ਸੱਚੇ ਪਾਤਸ਼ਾਹ ਬਾਬਾ ਬੌਲੀ ਸਾਹਿਬ ਵਾਲਾ ਕਰੇ।
ਠੀਕ ਹੈ ਭਾਜੀ। ਹੂੰ ਹੂੰ
ਹੁਣ ਬਥੇਰਿਆਂ ਦੇ ਤਰਲੇ ਕਰ ਲਏ ਨੇ ਵੀ ਢਾਈ ਕੁ ਤਿੰਨ ਲੱਖ ਰੁਪਈਏ ਦੀ ਲੋੜ ਹੈ, ਵੀ ਜੇ ਤਿੰਨ ਲੱਖ ਰੁਪਈਆ ਮੈਨੂੰ ਕਿਤੋਂ ਆ ਜਾਂਦਾ ਤੇ ਮੈਂ ਆਪਣੇ ਵੀ ਕਾਰੋਬਾਰ ਤੇ ਦੁਬਾਰਾ ਕਾਮਯਾਬ ਹੋ ਜਾਂਦਾ, ਵੀ ਦੋ ਢਾਈ ਲੱਖ ਦਾ ਟੈਂਕਰ ਬਣਨਾ।
ਬਿਲਕੁਲ ਬਿਲਕੁਲ
ਠੀਕ ਏ, ਵੀ ਉਹ ਵੱਡਾ ਟੈਂਕਰ ਵਿੱਚ ਦੇ ਕੇ ਤੇ ਢਾਈ ਲੱਖ ਰੁਪਈਆ ਮਿਸਤਰੀ ਨੇ ਹੋਰ ਲੈਣਾ।
ਬਿਲਕੁਲ ਬਿਲਕੁਲ।
ਠੀਕ ਏ, ਤੇ ਬਾਕੀ ਪੰਜਾਹ ਕੁ ਹਜ਼ਾਰ ਰੁਪਈਆ ਹੋਰ ਖਰਚਾ ਪੱਟਾ ਚਾਹੀਦਾ ਗੱਡੀ ਦਾ ਪੂਰਾ ਪਰਾਂ, ਤੇ ਤਿੰਨ ਲੱਖ 'ਚ ਗੱਡੀ ਦੁਬਾਰਾ ਲੀਹ ਤੇ ਆ ਜਾਂਦੀ ਏ।
ਹਾਂਜੀ ਹਾਂਜੀ। ਆਪਾਂ ਚਲੋ ਸਾਰੇ ਵੀਰਾਂ ਨੂੰ, ਐਨ ਆਰ ਆਈ ਵੀਰਾਂ ਨੂੰ ਬੇਨਤੀ।
ਨਾ ਨਾ ਕੋਈ ਕਿਸੇ ਨੂੰ ਲੋੜ ਕੋਈ ਨਹੀਂ ਅਪੀਲ ਕਰਨ ਦੀ ਵੀਰ, ਤੁਸੀਂ ਉਂਝ ਕਰਨੀ ਕਰੀ ਜਾਓ, ਅਸੀਂ ਤੇ ਕੋਈ ਨਹੀਂ ਕਿਸੇ ਦਾ, ਸਾਡਾ ਤੇ ਹੋ ਗਏ ਮਨ ਖੱਟਾ, ਨਾ ਹੀ ਹੁਣ ਕਿਤੇ ਕਿਸੇ ਰਾਜਨੀਤਿਕ 'ਚ ਹਿੱਸਾ ਲਈਏ ਤੇ ਨਾ ਕਿਸੇ ਦੇ ਕਿਸੇ ਲਈਏ।
ਬਿਲਕੁਲ
ਇਹ ਤੇ ਤੇਰੀ ਉਹ ਗੱਲ ਤੋਂ ਆ ਵੀਡੀਓ ਮੈਂ ਤਾਂ ਚਾਲੂ ਕਰ ਲਈ ਵੀ ਤੂੰ ਭਾ ਨਾ ਵੀ ਮੈਨੂੰ ਸ਼ੈੱਡ ਦੀ ਕਿਤੇ ਵੀ ਕਿਸੇ ਨੇ ਕਰਨੀ ਹੋਵੇ ਤੇ ਮੈਨੂੰ ਦੱਸ ਦੀ।
ਬਿਲਕੁਲ।
ਤੇ ਆਹ ਮੁੰਡਾ ਜੀ ਠਸਕੇ ਤੋਂ ਵੀਰ, ਕੀ ਨਾਂ ਹੈ ਵੀਰ ਆਪਣਾ?
ਸੁਖਚੈਨ ਸਿੰਘ ਜੀ।
ਸੁਖਚੈਨ ਸਿੰਘ। ਇਹ ਵੀਰ ਸ਼ੈੱਡ ਛੁੱਡ ਪਾਉਂਦਾ, ਤੇ ਵੀਰ ਆਪਣਾ ਉਂਝ ਜੇ ਕਿਸੇ ਨੇ ਸ਼ੈੱਡ ਪਵਾਉਣਾ ਹੋਵੇ ਤੇ ਤਾਂ ਆਪਣਾ ਨੰਬਰ ਬੋਲ ਦੇ,
ਨੱਬੇ ਸਤਾਰਾਂ ਸਤਾਨਵੇਂ ਨੱਬੇ ਨੱਬੇ।
ਦੁਬਾਰਾ ਬੋਲ ਦੇ।
ਨੱਬੇ ਸਤਾਰਾਂ ਸਤਾਨਵੇਂ ਨੱਬੇ ਨੱਬੇ।
ਤੇ ਚੰਗਾ ਫਿਰ ਭਾਊ, ਲੈ ਮਹਾਰਾਜ
ਠੀਕ ਹੈ ਭਾਜੀ,
ਚੰਗਾ ਜੀ।
ਦਾ ਨਾਂ।
ਓਕੇ ਭਾਜੀ।
ਬਾਕੀ ਵੇਖ ਹੀ ਲਿਆ ਸਾਰਿਆਂ ਦਾ ਚੱਜ ਝਾੜ, ਇਹ ਸਾਰਿਆਂ ਦਾ ਨ- ਨਤੀਜਾ ਸਾਹਮਣੇ ਆ ਗਿਆ। ਜੇ ਜਿਹੜੇ ਜਿਹੜੇ ਅੰਦਰ ਖਾਤੇ ਗੱਲਾਂ ਕਰਦੇ ਰਹੇ ਨੇ ਉਹਨਾਂ ਦਾ ਵੀ ਆ ਗਿਆ, ਜਿਨ੍ਹਾਂ ਨੇ ਪੈਰ ਵੱਢੇ ਉਹਨਾਂ ਦਾ ਵੀ ਪਤਾ ਲੱਗ ਗਿਆ। ਪਰ ਇਹ ਵੀ ਇਹ ਸਮਾਂ ਜਿਹੜਾ ਸੀ ਇਹ ਵੀ ਬੜਾ ਚੰਗਾ ਹੋਇਆ ਵੀ ਸਾਨੂੰ ਇਹ ਸ਼ੀਸ਼ਾ ਨਜ਼ਰ ਆ ਗਿਆ ਵੀ ਸ਼ਾਇਦ ਅਸੀਂ ਇਹ
ਵੇਲੇ ਨਾਲ ਹੀ ਸੰਭਲ ਗਏ ਆ, ਵੇਲੇ ਨਾਲ ਪਤਾ ਲੱਗ ਗਿਆ ਏ, ਲੱਗ ਗਿਆ ਏ।
ਵੇਲੇ ਨਾਲ ਪਤਾ ਲੱਗ ਗਿਆ ਵੀ ਕਿ ਵੀ ਜਿਨ੍ਹਾਂ ਦੇ ਜਿਨ੍ਹਾਂ ਦੀਆਂ ਬਾਹਾਂ ਕੱਢ ਕੱਢ ਕੇ ਵੀ ਵੀ ਸਾਰਾ ਕੁਝ ਕਰਦੇ ਰਹੇ ਆ, ਉਹਨਾਂ ਨੇ ਵੀ ਕਿਹੜਾ ਸਾਨੂੰ ਸਾਂਭਿਆ।
ਬਸ ਇਹ ਤੋਂ ਉਹਨਾਂ ਨੇ ਵੀ ਨਹੀਂ ਲਾਗੇ ਲਾਇਆ, ਕਿਸੇ ਵੀ ਨੇ ਨਹੀਂ ਲਾਗੇ ਲਾਇਆ ਜੀ, ਸਿਵਾਏ ਅਕਾਲ ਪੁਰਖ ਤੋਂ ਕਿਸੇ ਨੇ ਵੀ ਨਹੀਂ ਲਾਗੇ ਲਾਇਆ।
ਆ ਆ ਆ ਬਾਬਾ ਬੌਲੀ ਸਾਹਿਬ ਵਾਲਾ ਹੀ ਆ। ਬਥੇਰੇ ਭਰਾਓ ਇੱਥੇ ਵਗਦੇ ਪਾਣੀ 'ਚ ਸਾਰੇ ਬੰਦੇ ਹੱਥ ਧੋਂਦੇ ਜੇ, ਮਾੜੇ ਬੰਦੇ ਨੂੰ ਦੇਖੋ ਹੀ ਵਿਆਹ 'ਤੇ ਵੀ ਨਹੀਂ ਸੱਦਦਾ, ਧਰਨਿਆਂ 'ਤੇ ਤੇ ਕਿਸੇ ਨੇ ਕੀ ਸੱਦਣਾ। ਜਿੱਦਣ ਟੈਂਕਰ ਸੀ ਜਿੱਦਣ ਟੈਂਕਰ ਸੀ ਕੋਲ ਉੱਦਣ ਸਾਰੇ ਹੀ ਆਂਦੇ ਹੁੰਦੇ ਸਨ ਬਈ ਗੁਰਾਇਆ ਸਾਹਿਬ, ਗੁਰਾਇਆ ਸਾਹਿਬ ਸਾਡੇ ਕੋਲ ਆਈ, ਗੁਰਾਇਆ ਸਾਹਿਬ ਸਾਡੇ ਕੋਲ ਆਈ।
ਬਾਅਦ ਚ ਤੇ ਕੋਈ ਇਨਵਾਈਟ ਵੀ ਨਹੀਂ ਜੇ ਕਰਦਾ। ਬਹੁਤ
ਹਾਂ, ਬਾਕੀ ਆਪਣੀ ਬਾਤ ਜਿੰਦ ਜੇ।
ਚੱਲ ਚੱਲਦੀ ਦਾ ਹੀ ਨਾਂ ਗੱਡੀ ਆ ਬਾਬਾ ਜੀ।
ਹਾਂ,
ਚੱਲਦੇ ਕੰਮਾਂ 'ਚ ਤਾਂ ਸਾਰੇ ਆਂਦੇ ਨੇ ਅਸੀਂ ਤੇਰੇ ਨਾਲ, ਅਸੀਂ ਤੇਰੇ ਨਾਲ ਏ। ਬਸ ਪਤਾ ਤੇ ਉਦੋਂ ਲੱਗਦਾ ਹੈ ਜੀ ਜਦੋਂ ਕੋਈ ਨਾ ਕੋਈ ਮੁਸੀਬਤ ਦਾ ਸਾਹਮਣਾ ਕਰਨਾ ਪਵੇ, ਕੌਣ ਖੜਦਾ ਹੈ ਜੀ।
ਇਹ ਤਾਂ ਮੇਰੇ ਦਿਲ ਦੀ ਭੜਾਸ ਸੀ, ਚਲੋ ਮੈਂ ਥੋੜ੍ਹੀ ਜਿਹੀ ਆਂਦੇ ਨੇ ਹੌਲੀ ਕਰਨੀ ਚਾਹੀਦੀ ਏ। ਚੰਗਾ ਜੱਸਿਆ।
ਚੰਗਾ ਜੀ।